ਤੇ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ, ਹਫਤੇ ਦਾ ਹੀ ਆਫਰ ਹੈ ਤੇ ਤੇਲ ਦੀ ਟੈਂਕੀ ਭਰ ਕੇ ਦੇਵਾਂ, ਚਾਹੇ ਨਾਲ ਦੇ ਪਿੰਡ ਵਾਲਾ ਹੀ ਆ ਜਾਵੇ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਦੀਪ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਢਿੱਲੋਂ ਸਾਹਿਬ?
ਵਧੀਆ ਬਾਈ ਵਧੀਆ, ਤੂੰ ਸੁਣਾ?
ਠੀਕ ਆ, ਵਧੀਆ, ਚੜ੍ਹਦੀ ਕਲਾ ਬਾਈ।
ਹਾਂ ਹਾਂ ਵਧੀਆ ਬਾਈ ਵਧੀਆ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਯਾਰ?
ਮੰਡੀ ਦਾ ਮਾਹੌਲ ਤਾਂ ਹੁਣ ਕਿਹੜਾ ਸੀਜ਼ਨ ਆ ਬਾਈ ਯਾਰ, ਦੋ ਮੰਡੀਆਂ ਦਾ ਕਿਰਾ ਹੀ ਰਹੂ, ਕੋਈ ਆ ਗਿਆ ਕੋਈ ਵਗ ਗਿਆ, ਕੋਈ ਆ ਗਿਆ।
ਅੱਛਾ, ਕੋਈ ਟਮਾਟਰ ਲਾਇਆ ਹੈਗਾ?
ਹਾਂ, ਟਮਾਟਰ ਲੈ ਕੇ ਆ ਗਿਆ, ਉਹ ਟਰੈਕਟਰ ਹੁੰਦੇ ਆ ਬਾਈ।
ਠੀਕ ਹੈ।
ਤੇ ਟਰੈਕਟਰ ਬਾਈ ਆਪਾਂ ਦਿਖਾਉਂਦੇ ਆ ਜਾਂ ਬਾਈ ਮਾਡਲ ਪੀ ਵੀ ਗਿਆਰਾਂ ਤੇ ਬਾਈ ਟਰੈਕਟਰ ਆ ਪਾਵਰ ਸਟੀਅਰਿੰਗ।
ਬਾਈ ਮਾਡਲ ਇਸਰ। ਠੀਕ ਹੈ ਬਾਈ। ਠੀਕ ਆ।
ਤੇ ਟਰੈਕਟਰ ਦਿਖਾ ਦੇ ਢਿੱਲੋਂ, ਸਾਰਾ ਘੰਟੇ ਦੇ ਹਿਸਾਬ ਨਾਲ ਹੀ ਚੱਲਿਆ,
ਡਿਮਾਂਡ ਹੈਗੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਜੇ ਆਪਾਂ ਯਾਰ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਸਾਰਾ ਰੀਜਨਲ ਆ ਬਾਈ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ। ਡਿਸਟ੍ਰੀਬਿਊਟਰ ਆ ਦੇ ਨਿਗਾਹ ਮਾਰ, ਪਾਵਰ ਸਟੀਅਰਿੰਗ ਆ ਗਿਆ,
ਠੀਕ ਆ ਬਾਈ।
ਤੂੰ ਹੀ ਨਾ ਜਾਣੀ ਇਹਨੂੰ ਪਾਵਰ ਆ ਇਹ।
ਠੀਕ ਹੈ।
ਤੇ ਟਰੈਕਟਰ ਦਿਖਾ ਦੇ, ਮਗਰਾੜਾਂ ਦਾ ਕਿਤੇ ਵੀ ਨਹੀਂ ਯਾਰ ਛਿੱਟਾ ਲੱਗਿਆ ਰੰਗ ਦਾ ਟਰੈਕਟਰ ਦੇ, ਨਾਲ ਦੇ ਟਾਇਰ ਪਏ ਟਰੈਕਟਰ ਦੇ ਨੱਬੇ ਪੈਸੇ ਬਾਈ।
ਠੀਕ ਆ ਬਾਈ।
ਤੇ ਮਗਰੋਂ ਦਿਖਾ ਦੇ ਟਰੈਕਟਰ ਦੇ ਨਾਲ ਸਮਾਨ ਸਾਰਾ ਮਿਲੂ ਬਾਈ। ਤੇ ਟਰੈਕਟਰ ਵੀ ਦਿਖਾ ਦੇ, ਘੰਟੇ ਦੇ ਹਿਸਾਬ ਨਾਲ ਹੀ ਚੱਲਿਆ, ਬਾਰਾਂ ਸੌ ਘੰਟਾ ਚੱਲਿਆ।
ਬਾਰਾਂ ਸੌ ਘੰਟਾ ਚੱਲਿਆ। ਠੀਕ ਆ ਬਾਈ।
ਟਰੈਕਟਰ ਦਿਖਾ ਦੇ ਬਾਈ,
ਉਹ ਕਿੰਨੇ ਕਿੰਨੇ ਹਾਊਸ ਪਾਵਰ ਚ ਆਉਂਦਾ ਯਾਰ ਇਹ?
ਪੰਦਰਾਂ ਅਠਾਰਾਂ ਹੀ ਆ ਗਿਆ।
ਪੰਦਰਾਂ ਅਠਾਰਾਂ। ਠੀਕ ਆ।
ਬੈਟਰੀ ਨਵੀਂ ਆ ਬਾਈ ਟਰੈਕਟਰ ਤੇ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਯਾਰ ਤਿੰਨ ਲੱਖ ਸੱਠ ਹਜ਼ਾਰ ਰੁਪਏ।
ਅੱਠ ਹਜ਼ਾਰ ਰੁਪਇਆ
ਕੋਈ ਜਾਇਜ਼ ਜਿਹਾ ਮੁੱਲ ਯਾਰ ਜਿਹੜਾ ਖੁਸ਼ ਹੋ ਕੇ ਜਾਵੇ ਆਪਣੇ ਤੋਂ।
ਇੱਕੋ ਹੀ ਬਾਈ ਇਹਦਾ, ਪੰਤਾਲੀ ਦਾ ਰੇਟ ਦੇ ਦਾਂਗੇ,
ਹਾਂ, ਕੋਈ ਹੋਰ ਕੋਈ ਰਿਆਇਤ ਆ?
ਮੌਕੇ ਤੇ ਹੋ ਜੂ ਬਾਈ, ਕਰ ਦਾਂਗੇ ਮੌਕੇ ਤੇ।
ਪੰਜ ਹਜ਼ਾਰ ਹੋਰ ਕਰ ਦੇਂਗੇ ਅੱਜ ਕੋਈ ਆਪਣੀ ਵੀਡੀਓ ਦੇਖ ਕੇ? ਠੀਕ ਆ ਬਾਈ।
ਆ ਜਾ, ਹੋਰ ਦਿਖਾਉਂਦਾ ਮੈਂ ਤੈਨੂੰ, ਇੱਧਰ ਹੀ ਆ ਜਾ। ਇੱਕ ਦਿਖਾਉਣ ਦਿਖਾਉਂਦੇ ਆ ਪਚਾਨਵੇਂ ਮਾਡਲ, ਨੰਬਰ ਆ ਐਚ ਆਰ ਟਰੈਕਟਰ ਦਾ, ਪਹਿਲਾਂ ਦੱਸ ਦਿੰਦੇ ਆ।
ਪਚਾਨਵੇਂ ਮਾਡਲ ਆ।
ਇਹ ਨਾਂ ਨਹੀਂ ਹੁੰਦੇ, ਉਹ ਨਾਂ ਹੋ ਜਾਊਗਾ, ਉਹਦਾ ਟੌਪ ਮਾਡਲ ਹੀ ਆ ਗਿਆ, ਇਹਦਾ ਨਾਂ ਨਹੀਂ ਹੁੰਦਾ, ਇਹਦਾ ਚੱਲੂ ਗੱਲਾਂ ਐਫੀਡੈਵਿਟ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ। ਠੀਕ ਆ।
ਟਰੈਕਟਰ ਦਿਖਾ ਦੇ ਬਾਈ, ਸਾਰਾ ਰੀਜਨਲ ਆ, ਹੀਰੇ ਹੀ ਪਿਆ ਟਰੈਕਟਰ ਜਾਮਾ, ਕਿਤੋਂ ਰੰਗ ਨਹੀਂ ਹੋਇਆ ਇਹਦਾ।
ਠੀਕ ਆ ਬਾਈ।
ਆ ਲਾਲ ਰੰਗ ਨਾ ਜਿਹੜਾ, ਇਹ ਨਾਲ ਦਾ ਟਰੈਕਟਰ ਦੇ ਆ ਦਿਖਾ ਦੇ, ਪਚਾਨਵੇਂ ਮਾਡਲ ਆ ਗਿਆ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਮਗਰਿਆੜ ਦਿਖਾ ਦੇ ਮੂਹਰਲੇ ਬਾਈ, ਜਮਾ ਨਵੇਂ ਲੱਗੇ ਹੋਏ ਆ।
ਠੀਕ ਆ ਬਾਈ।
ਟਾਇਰ ਹੈਗੇ ਟਰੈਕਟਰ ਦੇ ਮਗਰਲੇ ਬਾਈ ਅੱਧੇ ਕੁ, ਮੂਹਰਲੇ ਤਾਂ ਬਾਈ ਵੀਹ ਕੁ ਪੈਸੇ ਆ।
ਤੇ ਮੂਹਰਲੇ ਬਾਈ? ਠੀਕ ਆ।
ਤੇ ਸੀਟਾਂ ਸੂਟਾਂ ਨਵੀਆਂ ਲੱਗੀਆਂ ਬਾਈ ਟਰੈਕਟਰ ਤੇ।
ਠੀਕ
ਮਗਰਿਆੜਾਂ ਦਿਖਾ ਦੇ, ਕਿਤੋਂ ਗਲਿਆ ਫਿਰਿਆ ਨਹੀਂ, ਰੀਜਨਲ ਆ ਸਾਰਾ।
ਠੀਕ ਆ ਬਾਈ।
ਟਾਇਰ ਦਿਖਾ ਦੇ, ਆ ਦੇਖੋ ਇੱਧਰਲੇ ਪਾਸੇ ਲਿਆ ਬਾਈ, ਨਿਗਾਹ ਮਰਾ ਦੇ, ਇੱਧਰੋਂ ਵੀ ਦਿਖਾ ਦੇ ਟਰੈਕਟਰ ਬਾਈ, ਜਿੰਨਾ ਕਹਦੇ ਉਹਨਾਂ ਰੱਜ ਕੇ ਸੋਹਣਾ ਟਰੈਕਟਰ।
ਠੀਕ ਆ ਬਾਈ। ਠੀਕ ਆ ਬਾਈ। ਕਾਗਜ਼ ਪੱਤਰ ਤਾਂ ਸਾਰੇ ਕੰਪਲੀਟ ਮਿਲ ਜਾਣਗੇ ਬਾਈ ਇਹਦੇ?
ਜਿੰਨੇ ਟਰੈਕਟਰ ਆਪਾਂ ਦਿਖਾਵਾਂਗੇ, ਚਾਰ ਦਿਖਾਈਏ ਪੰਜ ਦਿਖਾਈਏ ਬਾਈ, ਕਾਗਜ਼ ਪੱਤਰ ਅੱਖਾਂ ਮੀਚ ਕੇ ਲੈ ਜਾਓ, ਉਨੀ ਵੀ ਨਹੀਂ ਹੁੰਦੀ।
ਹਾਂ। ਠੀਕ ਆ ਬਾਈ। ਠੀਕ ਆ ਬਾਈ।
ਤੇ ਟਰੈਕਟਰ ਦਾ ਰੇਟ ਦਿਖਾ ਦੇ ਬਾਈ, ਇੱਕ ਲੱਖ ਅਠਾਈ ਹਜ਼ਾਰ ਰੁਪਈਆ।
ਇੱਕ ਲੱਖ ਅਠਾਈ ਹਜ਼ਾਰ। ਠੀਕ ਆ ਬਾਈ।
ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਬਾਈ, ਜਮਾ ਜੈਫ ਨੂੰ ਹੀ ਇੱਕ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਹਾਂ ਬਾਈ। ਹਾਂ। ਠੀਕ ਆ ਬਾਈ।
ਤੇ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਆਹ ਟਰੈਕਟਰ ਦਾ ਹਫਤੇ ਦਾ ਹੀ ਆਫਰ ਹੈ ਤੇ ਤੇਲ ਦੀ ਟੈਂਕੀ ਭਰ ਕੇ ਦੇਵਾਂ, ਚਾਹੇ ਨਾਲ ਦੇ ਪਿੰਡ ਵਾਲਾ ਹੀ ਆ ਜਾਵੇ।
ਹਾਂ। ਠੀਕ ਹੈ। ਠੀਕ ਆ। ਠੀਕ ਆ।
ਹਾਂ, ਕਿੱਧਰ ਸੀ ਉਹ? ਤੇਲ ਪਵਾ ਕੇ ਲਿਆਊਗਾ। ਤੇ ਅੱਗੇ ਦਿਖਾ ਦੇ ਪਚਾਨਵੇਂ ਮਾਡਲ ਬਾਈ, ਬੈਂਪਰ ਦਿਖਾ ਪਹਿਲਾਂ ਰੇਟ ਦਾ।
ਇਹ ਪਚਾਨਵੇਂ ਮਾਡਲ ਹੈ ਇਸ। ਠੀਕ ਹੈ ਬਾਈ।
ਆ ਜਾ ਹੁਣ।
ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਸੰਤਾਲੀ ਹਜ਼ਾਰ।
ਤੇ ਟਾਇਰ ਬਾਈ ਮਗਰ ਲੈ ਗਿਆ ਜਮਾ ਨਵੇਂ।
ਠੀਕ ਹੈ ਬਾਈ।
ਤੇ ਟਰੈਕਟਰ ਦਿਖਾ ਦੇ ਤੂੰ, ਜਿਹਨੇ ਸ਼ੌਂਕ ਨੂੰ ਰੱਖਣਾ ਨਾ ਇਹ ਉਹੀ ਫੋਨ ਲਾ ਦੇ ਇਹਦਾ।
ਹਾਂ ਬਾਈ। ਠੀਕ ਹੈ ਬਾਈ।
ਤੇ ਇੱਕ ਗੱਲ ਹੋਰ ਆ ਢਿੱਲੋਂ, ਨਿਊਜ਼ਲ ਪੰਪ ਵੀ ਨਾ ਇਹਦਾ ਮੈਕੋ ਦਾ ਲੱਗਿਆ ਹੋਇਆ ਹੈਗਾ।
ਹਾਂ ਬਾਈ। ਠੀਕ ਹੈ ਬਾਈ।
ਤੇਲ ਪਾਣੀ ਬਹੁਤ ਘੱਟ ਖਾਂਦਾ ਹੈ।
ਠੀਕ ਹੈ ਬਾਈ।
ਛਤਰੀ ਨਵੀਂ ਲੱਗੀ ਹੈ ਟਰੈਕਟਰ ਤੇ ਬਾਈ।
ਠੀਕ ਹੈ।
ਇੱਧਰੋਂ ਵੀ ਲਿਆ ਟਰੈਕਟਰ, ਸਾਰਾ ਰੀਜਨਲ ਆ ਬਾਈ।
ਠੀਕ ਹੈ ਬਾਈ।
ਇੰਜਨ ਦਾ ਦਿਖਾ
ਠੀਕ ਹੈ ਬਾਈ। ਮਗਰਾੜ ਮਗਰੂੜ ਵੀ ਜਮਾ ਨਾਲ ਦੇ ਪਿਆ ਨਾ ਬਾਈ।
ਬਾਈ, ਜਮਾਂ ਨਾਲ ਦੇ ਆ। ਮਾੜੀ ਮੋਟੀ ਤਾਂ ਜਰ ਜੱਪਾ ਤਾਂ ਆਏ ਆ ਨਾ, ਪਚਾਨਵੇਂ ਮਾਡਲ ਆ ਲੱਗੀ ਹੋਈ ਹੈ।
ਹਾਂ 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 ਬਾਈ।
ਆ ਜਾ। ਇੱਕ ਸੰਤਾਲੀ ਦਾ ਹੁੰਦਾ ਨੰਬਰ ਬਾਈ ਇਹਦਾ ਵੀ ਐਚ ਆਰ ਐਫੀਡੇਵਿਟ ਮਿਲ ਜੂਗਾ।
ਇਹ ਨੰਬਰ ਬਾਈ? ਠੀਕ ਹੈ।
ਤੇ ਟਰੈਕਟਰ ਦਾ ਰੇਟ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ ਬਾਈ।
ਹਾਂ ਬਾਈ।
ਇਹਦਾ ਜੱਸ ਨੂੰ ਵੀ ਕਰਾਂਗੇ ਬਾਈ।
ਹਾਂ ਬਾਈ।
ਇੱਕ ਲੱਖ ਪੈਂਤੀ ਹਜ਼ਾਰ ਦਾ ਰੇਟ ਹਾਂ ਨਾ ਹੀ ਹੈ, ਇਹ ਵੀ ਹਾਂ ਨਾ ਹੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਅੱਗੇ ਦਿਖਾਉਣ ਹੁੰਨੇ ਆ ਡੀ I ਦੋ ਸੌ ਪੈਂਹਠ ਬਾਈ,
ਦੋ ਸੌ ਪੈਂਹਠ, ਉਹ ਵੀ ਪਹਿਲੇ ਨਾ ਹੈ।
ਪਹਿਲੇ ਨਾ ਬਾਈ, ਪੰਜਾਬ ਨੰਬਰ ਆ ਮੁਕਤਸਰ ਸਾਹਿਬ ਦਾ।
ਠੀਕ ਹੈ ਬਾਈ।
ਤੇ ਸੱਤ ਫੁੱਟਾ ਬਾਈ ਰੋਟਾਵੇਟਰ ਪਾ ਲਈ ਮਗਰ ਜੇ ਟਰੈਕਟਰ ਬਾਹ ਮਾਰ ਦੂੰ।
ਠੀਕ ਹੈ।
ਤੇ ਟਰੈਕਟਰ ਦਿਖਾ ਦੇ, ਸਾਰਾ ਰੀਜਨਲ ਆ, ਸਾਰਾ ਰੀਜਨਲ ਆ ਸਾਰਾ।
ਠੀਕ ਹੈ ਬਾਈ।
ਜਿਵੇਂ ਮਾਡਲ ਚੁਰਾਨਵੇਂ ਆ ਨਾ, ਹਰੇਕ ਬੰਦੇ ਨੂੰ ਜੱਜਮੈਂਟ ਨਹੀਂ ਆਉਂਦੀ, ਅਗਲਾ ਕੋ ਦੋ ਹਜ਼ਾਰ ਮਾਡਲ ਤੋਂ ਪਲੱਸ ਆ।
ਹਾਂ ਹਾਂ ਬਾਈ। ਠੀਕ ਹੈ ਬਾਈ।
ਸਾਰਾ ਰੀਜਨਲ ਪਿਆਗਾ। ਮੂਹਰਲਾ ਰਿੰਬ ਦਿਖਾ ਕੇ ਪਿਆ ਹੈਗਾ ਲਾਲ ਰੰਗ ਦਾ।
ਠੀਕ ਹੈ ਬਾਈ।
ਤੇ ਰੈਡੀਏਟਰ ਨਵਾਂ ਲੱਗਿਆ ਬਾਈ, ਬੈਠਣ ਵਾਲੀ ਸੀਟ ਵੀ ਨਵੀਂ ਲੱਗੀ ਆ।
ਠੀਕ ਹੈ ਬਾਈ।
ਹੋਰ ਦੱਸ, ਇਧਰੋਂ ਮਗਰੋਂ ਪਿੱਛੇ ਦਾ ਵੀ ਦਿਖਾ ਦੇ ਰੈਂਟ।
ਠੀਕ ਹੈ।
ਮਗਰਿਆੜ ਨਾਲ ਦੇ ਆ, ਆਪਾਂ ਰੰਗ ਕਰਾਇਆ ਬਾਈ ਮਗਰਿਆੜਾਂ ਦਾ, ਮਗਰਿਆੜਾਂ ਹੀ ਜ਼ਰੂਰ ਟਚਿੰਗ ਹੋਈ ਆ।
ਠੀਕ ਹੈ। ਠੀਕ ਹੈ।
ਤੇ ਟਾਇਰ ਟਰੈਕਟਰ ਦੇ ਮਗਰ ਰਹਿ ਗਿਆ ਬਾਈ ਸੱਠ ਸੱਤਰ ਰੁਪਏ ਦੇ।
ਠੀਕ ਹੈ ਬਾਈ।
ਤੇ ਗਲਿਆ ਫਲਿਆ ਕਿਤੋਂ ਨਹੀਂ ਬਾਈ, ਤਸੱਲੀ ਤਾਂ ਇਹਦੀ ਇਹੀ ਆ ਵੀ ਬਸ ਰੋਟਾਵੇਟਰ ਪਾ ਲਓ, ਜਿੰਨਾ ਚਿਰ ਚਿੱਤ ਕਰਦਾ ਵਾਹੀ ਚਲੋ।
ਹਾਂ। ਠੀਕ ਆ।
ਇਹ ਤੋਂ ਉੱਤੇ ਦਾ ਕੁਛ ਨਹੀਂ ਢੱਲੋ।
ਹਾਂ ਹਾਂ ਬਾਈ।
ਠੀਕ ਆ ਬਾਈ। ਤੇ ਇੱਕ ਲੱਖ ਪਚਵੰਜਾ ਹਜ਼ਾਰ ਦਾ ਰੇਟ ਆ ਬਾਈ ਇਹਦਾ।
ਠੀਕ ਆ।
ਰੇਟ ਵੀ ਕੋਈ ਆਪਾਂ ਇਹਦਾ ਬਾਹਲਾ ਨਹੀਂ ਭਰਿਆ ਹੈਗਾ।
ਹਾਂ।
ਇੱਕ ਪੰਤਾਲੀ ਦਾ ਰੇਟ ਹਾਂ ਨਾ ਹੀ ਆ ਬਾਈ ਇਹ।
ਠੀਕ।
ਤੇ ਟਰੈਕਟਰ ਇੰਨੇ ਦਾ ਹੀ ਵਿਕੂ ਜਿੰਨੇ ਦਾ ਭਰਿਆ ਹੈਗਾ, ਖਰਚਾ ਤੁਹਾਡੋਂ ਮਿਲ ਜੂਗਾ।
ਠੀਕ ਠੀਕ ਹੈ।
ਤੇ ਆ ਟਰੈਕਟਰ ਤੇ ਏਜੰਸੀ ਵਾਲੇ ਵੇਟ ਨਾਲ ਦੇ ਪਏ ਆ, ਦਿਖਾ ਦੇ, ਲੋਕ ਲਾ ਲੈਂਦੇ ਆ, ਆਪਾਂ ਲਾਉਂਦੇ ਨਹੀਂਗੇ।
ਠੀਕ।
ਤੇ ਇੱਕ ਆਪਾਂ ਅੱਗੇ ਦਿਖਾਉਂਦੇ ਆ ਬਾਈ ਆਸ਼ਾ ਹੋਰ ਦੋ ਹਜ਼ਾਰ ਗਿਆਰਾਂ ਮਾਡਲ, ਟਰੈਕਟਰ ਇਹ ਵੀ ਰੀਜਨਲ ਆ ਬਾਈ।
ਦੋ ਹਜ਼ਾਰ ਗਿਆਰਾਂ ਮਾਡਲ। ਠੀਕ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ।
ਤੇ ਟਰੈਕਟਰ ਦਿਖਾ ਦੇ ਬਾਈ ਰੀਜਨਲ ਆ। ਤੇ ਮਗਰਾੜਾ ਮਗਰੂੜਾ ਰਿੰਬਾ ਜੋ ਕੁਝ ਵੀ ਆ ਬਾਈ, ਸਾਰਾ ਰੀਜਨਲ ਆ।
ਠੀਕ ਹੈ ਬਾਈ। ਹਾਂ।
ਟਾਇਰ ਹੈਗਾ ਟਰੈਕਟਰ ਦੇ ਮਗਰ ਇਹ ਚਾਲੀ ਕੁ ਪੈਸੇ, ਮੂਰਲੇ ਵੀ ਆਹੀ ਕੁਛ ਹੀ ਹੈਗੇ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਟਰੈਕਟਰ ਪਰਲੇ ਪਾਸੇ ਵੀ ਦਿਖਾ ਦੇ ਗੇੜਾ ਦੇ ਕੇ ਉੱਥੋਂ ਵੀ ਬਾਈ, ਸਾਰਾ ਦਿਖਾ ਦੇ ਬੂਟੇ ਲਾ। ਤੇ ਨੰਬਰ ਇਹਦਾ ਵੀ ਬਾਈ ਹਰਿਆਣਾ ਹੀ ਆ।
ਠੀਕ ਆ। ਠੀਕ ਹੈ ਬਾਈ।
ਠੀਕ ਆ ਬਾਈ।
ਇਹਦੇ ਨਾਲ ਐਨ ਓ ਸੀ ਮਿਲ ਜੂ ਇਹਦੇ ਨਾਲ ਤਾਂ ਨਾ ਬਾਈ?
ਹਾਂ ਮਿਲ ਜੂ ਬਾਈ ਇਹਦਾ। ਪਿੱਛੇ ਦਾ ਦਿਖਾ।
ਨੰਬਰ ਹਰਿਆਣਾ ਬਈ ਆ ਤੇ ਐਚ ਆਰ ਪੱਚੀ ਸੀ ਸਤਾਰਾਂ ਉਨਾਹਠ।
ਠੀਕ ਠੀਕ ਆ ਬਾਈ।
ਤੇ ਇਹਦਾ ਬਾਈ ਇੱਕ ਲੱਖ ਪਚਵੰਜਾ ਹਜ਼ਾਰ ਤਾਂ ਉਹ ਵੀ ਡਿਮਾਂਡ ਆ, ਤੇ ਇਹਦੀ ਹਾਂ ਨਾ ਬਾਈ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ।
ਹਾਂ, ਇੱਕ ਲੱਖ ਪੰਤਾਲੀ ਹਜ਼ਾਰ।
ਬਾਕੀ ਮੌਕੇ ਤੇ ਹੋ ਜੂ ਬਾਈ ਇਹਦਾ, ਮੌਕੇ ਤੇ ਹੋ ਜੂ ਬਾਈ, ਕੋਈ ਤੇਲ ਪਾਣੀ ਜੋਗਰਾ ਮਾੜਾ ਮੋਟਾ।
ਹੋਰ ਕਰ ਦਾਂਗੇ ਯਾਰ ਪੰਜ ਹਜ਼ਾਰ ਜੇ ਕੋਈ। ਠੀਕ ਆ ਬਾਈ।
ਤੇ ਟਰੈਕਟਰ ਬਾਈ ਇੱਕ ਹੋਰ ਬਾਈ, ਜੇ ਕਿਸੇ ਕੋਲ ਕੋਈ ਟਰੈਕਟਰ ਖੜਾ ਹੋਵੇ, ਦੋ ਸੌ ਪੈਂਹਠ ਹੋਵੇ, ਸੋਹਣਾ ਟਰੈਕਟਰ ਜਿਵੇਂ ਆਪਾਂ ਦਿਖਾਇਆ ਹੈਗਾ, ਤੇ ਜਾਂ ਕੋਈ ਆਸ਼ਾ ਹੋਵੇ, ਕੋਈ ਹੋਵੇ ਯਾਰ, ਆਪਾਂ ਨੂੰ ਫੋਨ ਲਾ ਲੇ ਬਾਈ,
ਹਾਂ ਬਾਈ। ਹਾਂ ਬਾਈ। ਹਾਂ, ਠੀਕ ਆ ਵੀ, ਵਿੱਚ ਕੱਟ ਲਾਂਗੇ ਆਪਾਂ।
ਵਿੱਚ ਕੱਟ ਲਾਂਗੇ, ਨਗਦ ਵੀ ਲੈ ਲਾਂਗੇ।
ਠੀਕ ਆ ਬਾਈ।
ਤੇ ਇੱਕ ਗੱਲ ਹੋਰ ਆ ਬਾਈ, ਟਰੈਕਟਰ ਆਪਣੇ ਤਲਵੰਡੀ ਸਾਬੋ ਹੀ ਹੁੰਦੇ ਆ ਜਿੰਨੇ ਵੀ ਦਿਖਾਏ ਆਪਾਂ ਜੀ ਸਾਹਿਬ, ਬਾਹਰਲਾ ਟਰੈਕਟਰ ਆਪਾਂ ਦਿਖਾਉਂਦੇ ਨਹੀਂ ਹੁੰਦੇ।
ਹਾਂ, ਠੀਕ ਆ ਬਾਈ। ਠੀਕ ਆ ਬਾਈ।
ਤੇ ਜਿਹਨੇ ਲੈਣਾ ਟਰੈਕਟਰ ਬਾਈ, ਇੱਥੇ ਤਲਵੰਡੀ ਆ ਜਾਓ, ਮੰਡੀ ਦੀ ਵੀ ਨਾ ਚਾਹ ਕਰੋ।
ਠੀਕ ਆ ਬਾਈ।
ਠੀਕ ਆ ਬਾਈ, ਟਰੈਕਟਰ ਇੱਥੇ ਹੋਣਗੇ ਤਲਵੰਡੀ ਸਾਬੋ, ਆ ਕੇ ਫੋਨ ਲਾ ਲਓ
ਠੀਕ ਆ ਬਾਈ। ਕੰਟੈਕਟ ਨੰਬਰ ਆਪਣਾ?
ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ।
ਠੀਕ ਆ ਬਾਈ।
ਤੇ ਉਹ ਟਰੈਕਟਰ ਤੇ ਆਫਰ ਆ ਬਾਈ, ਆ ਜਿਹੜਾ ਖੜਾ ਗਾ, ਤੇ ਜਿਹੜਾ ਢਿੱਲੋਂ ਦੀ ਵੀਡੀਓ ਦੇਖ ਕੇ ਆਉਂਦਾ ਗਾ, ਟੈਂਕੀ ਭਰ ਕੇ ਦਊਂ, ਸੌਦਾ ਕਿਤੇ ਹੋ ਜੂ।
ਠੀਕ ਆ। ਠੀਕ ਠੀਕ ਆ ਬਾਈ, ਮਿਹਰਬਾਨੀ ਬਾਈ।
ਠੀਕ ਹੈ ਜੀ, ਠੀਕ ਹੈ ਢਿੱਲੋਂ ਸਾਹਿਬ, ਓਕੇ।